ਤੁਸੀਂ ਵੱਡੇ ਬੰਦੇ ਓ, ਗੱਲਾਂ ਵੀ ਵੱਡੀਆਂ ਨੇ। ਤੁਸੀਂ ਵੱਡੇ ਬੰਦੇ ਓ, ਗੱਲਾਂ ਵੀ ਵੱਡੀਆਂ ਨੇ। ਆਸ਼ਿਕ ਕੀ ਕਿਸਮਾਂ ਨੇ, ਟਾਵੇਂ ਟਾਵੇਂ ਰੂਹਾਂ ਦੇ।
ਬੀਤੇ ਦਿਨ ਰਾਜਪੁਰਾ ਦੇ ਪਿੰਡ ਧਮੋਲੀ ਦੇ ਵਿੱਚ ਗੁੱਗਾ ਮਾੜੀ ਤੇ ਇੱਕ ਧਾਰਮਿਕ ਸਮਾਰੋਹ ਦੇ ਦੌਰਾਨ ਵਿਸ਼ਾਲ ਮੇਲੇ ਦਾ ਆਯੋਜਨ ਸਰਪੰਚ ਗੁਰਦੀਪ ਸਿੰਘ ਧਮੋਲੀ ਦੀ ਅਗਵਾਈ ਦੇ ਵਿੱਚ ਕੀਤਾ ਗਿਆ, ਜਿਸ ਦੀ ਸ਼ੁਰੂਆਤ ਪਟਿਆਲਾ ਲੋਕ ਸਭਾ ਤੋਂ ਸੰਸਦ ਧਰਮਵੀਰ ਗਾਂਧੀ ਅਤੇ ਹਲਕਾ ਘਨੌਰ ਦੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਨੇ ਆਪਣੇ ਕਰ ਕਲਮਾਂ ਦੇ ਨਾਲ ਕੀਤੀ ਹੈ। ਇਸ ਮੌਕੇ ਤੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਪਹੁੰਚੀ ਸੰਗਤ ਦੇ ਵੱਲੋਂ ਜਿੱਥੇ ਗੁੱਗਾ ਮਾੜੀ ਤੇ ਮੱਥਾ ਟੇਕਿਆ ਗਿਆ, ਉੱਥੇ ਹੀ ਮੇਲੇ ਦੇ ਵਿੱਚ ਕਰਵਾਏ ਗਏ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਪਹੁੰਚੇ ਲੋਕ ਗਾਇਕ ਕੁਲਵਿੰਦਰ ਕੈਲੀ ਅਤੇ ਗੁਰਤੇਜ ਅਖਤਰ ਦੇ ਗੀਤਾਂ ਦਾ ਵੀ ਲੋਕਾਂ ਨੇ ਖੂਬ ਆਨੰਦ ਮਾਣਿਆ। ਇਸ ਮੌਕੇ ਤੇ ਜਿੱਥੇ ਸਰਪੰਚ ਗੁਰਦੀਪ ਸਿੰਘ ਧਮੋਲੀ ਵੱਲੋਂ ਸੰਸਦ ਧਰਮਵੀਰ ਗਾਂਧੀ ਅਤੇ ਹਲਕਾ ਘਨੌਰ ਦੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਹੀ ਸ਼ਹਿਰ ਦੇ ਕਈ ਪਤਵੰਤੇ ਸੱਜਣਾਂ ਨੂੰ ਵੀ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਪਟਿਆਲਾ ਤੋਂ ਸੰਸਦ ਧਰਮਵੀਰ ਗਾਂਧੀ ਤੇ ਮੇਲੇ ਦੇ ਪ੍ਰਬੰਧਕ ਗੁਰਦੀਪ ਸਿੰਘ ਧਮੋਲੀ ਸਰਪੰਚ ਦਾ।
ਦੇਖੋ, ਰਾਜਪੁਰਾ ਗੁੱਗਾ ਮਾੜੀ ਕਮੇਟੀ ਵੱਲੋਂ, ਸਰਪੰਚ ਧਮੋਲੀ ਹੋਰਾਂ ਵੱਲੋਂ, ਭਿੰਡਰ ਸਾਹਿਬ ਵੱਲੋਂ ਤੇ ਸਮੁੱਚੀ ਟੀਮ ਵੱਲੋਂ ਜੋ ਇਹ ਸ਼ਾਨਦਾਰ ਉਪਰਾਲਾ ਕੀਤਾ ਗਿਆ ਮੇਲਾ ਗੁੱਗਾ ਮਾੜੀ ਦਾ। ਔਰ ਜਿੱਦਾਂ ਤਣਾਅਪੂਰਨ ਜ਼ਿੰਦਗੀ ਹੈਗੀ ਹੈ, ਬੰਦਾ ਹਰ ਵੇਲੇ ਭੱਜ ਦੌੜ ਵਿੱਚ ਹੈਗਾ, ਤਣਾਅ ਦੇ ਨਾਲ ਜੀ ਰਿਹਾ ਹੈਗਾ ਆ, ਬੜੀ ਜ਼ਿੰਦਗੀ ਟੈਨਸ਼ਨਾਂ ਬਹੁਤ ਵੱਧ ਗਈਆਂ। ਜਿਹੜੇ ਅਜਿਹੇ ਮੇਲੇ ਹੈਗੇ ਆ, ਇਹ ਲੋਕਾਂ ਦਾ ਤਣਾਅ ਘੱਟ ਕਰਨ ਵਿੱਚ, ਆਪਸੀ ਮੇਲ ਜੋਲ ਵਧਾਉਣ ਵਿੱਚ, ਭਾਈਚਾਰਾ ਵਧਾਉਣ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਹੈਗੇ ਆ। ਲੋਕਾਂ ਨੂੰ ਘੱਟੋ ਘੱਟ ਜ਼ਿੰਦਗੀ ਦੇ ਕੁਝ ਪਲ ਆਪਣੇ ਢੰਗ ਨਾਲ ਜਿਹੜਾ ਰੋਜ਼ ਦਿਨ ਪ੍ਰਤੀ ਦਿਨ ਦੀ ਜ਼ਿੰਦਗੀ ਹੈ, ਉਹ ਤੋਂ ਛੁਟਕਾਰਾ ਪਾ ਕੇ ਮੌਜਾਂ ਮਸਤੀਆਂ ਵਿੱਚ ਉਹਨਾਂ ਨੂੰ ਗੁਜ਼ਾਰਨ ਦਾ ਮੌਕਾ ਮਿਲਦਾ, ਆਪਣੇ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਦਾ, ਦੋਸਤੀਆਂ ਨਵੀਆਂ ਪੈਂਦੀਆਂ ਹੈਗੀਆਂ ਮੇਲਿਆਂ ਵਿੱਚ, ਨਵੀਆਂ ਵਾਕਫੀਅਤਾਂ ਨਿਕਲਦੀਆਂ ਹੈਗੀਆਂ, ਬੰਦੇ ਦਾ ਘੇਰਾ ਵੱਧਦਾ ਹੈਗਾ ਤੇ ਬੰਦਾ ਆਪਣੇ ਨਹੀਂ, ਛੋਟੇ ਜਿਹੀ ਦੁਨੀਆ ਤੋਂ ਨਿਕਲ ਕੇ ਵੱਡੀ ਦੁਨੀਆ ਸ਼ਾਮਲ ਹੁੰਦਾ ਹੈਗਾ, ਤਾਂ ਸੱਚਮੁੱਚ ਹੀ ਉਸ ਵਾਸਤੇ ਇੱਕ ਬਹੁਤ ਹੀ ਇੱਕ ਖੁਸ਼ੀ ਵਾਲਾ ਮਾਹੌਲ ਹੁੰਦਾ ਹੈਗਾ। ਸੋ ਮੈਂ ਸਮੁੱਚੀ ਗੁੱਗਾ ਮਾੜੀ ਕਮੇਟੀ ਨੂੰ, ਸਰਪੰਚ ਧਮੋਲੀ ਨੂੰ, ਭਿੰਡਰ ਸਾਹਿਬ ਨੂੰ, ਡਾਕਟਰ ਚੱਪੂ ਹੋਰਾਂ ਨੂੰ, ਉਹਨਾਂ ਦਾ ਵੀ ਧੰਨਵਾਦ ਕਰਦਾ ਹੈਗਾ, ਜਿਨ੍ਹਾਂ ਨੇ ਇਹ ਸਾਨੂੰ, ਮੈਨੂੰ ਤੇ ਮਦਨ ਲਾਲ ਜਲਾਲਪੁਰ ਜੀ, ਜਿਹੜੇ ਕਿ ਸਾਡੇ ਹਲਕਾ ਘਨੌਰ ਦੇ ਇੱਕ ਹਰਮਨ ਪਿਆਰੇ, ਸਭ ਦੇ ਪਿਆਰੇ ਨੇਤਾ ਨੇ, ਉਹਨਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਹੈਗਾ। ਮੇਰੇ ਨਾਲ ਡਾਕਟਰ ਨਰਿੰਦਰ ਸੰਧੂ, ਜਿਹੜੇ ਕਿ ਇੱਕ ਬਹੁਤ ਹੀ ਕਾਬਲ ਵਿਅਕਤੀ ਨੇ ਸਮਾਜ ਵਿੱਚ, ਮਿਸਟਰ ਸੁਮੀਤ ਭੁੱਲਰ ਅੰਮ੍ਰਿਤਸਰੋਂ ਸਪੈਸ਼ਲ ਚੱਲ ਕੇ ਆਏ ਨੇ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਇਸ ਪਟਿਆਲੇ ਦੀਆਂ ਜੋ ਸਿਆਸਤ ਵਿੱਚ ਜਾਂ ਜਿਹੜਾ ਚੋਣਾਂ ਹੋਈਆਂ ਹੋ ਕੇ ਹਟੀਆਂ ਨੇ, ਜਿਹਦੇ 'ਚ ਕਾਂਗਰਸ ਪਾਰਟੀ ਜੇਤੂ ਹੋ ਕੇ ਨਿਕਲੀ ਹੈਗੀ ਹੈ। ਮੇਰੇ ਨਾਲ ਅਨਿਲ ਮਹਿਤਾ ਜੀ, ਜਿਹੜੇ ਕਿ ਪਟਿਆਲਿਓਂ ਕਾਂਗਰਸ ਦੇ ਬਹੁਤ ਵੱਡੇ ਲੀਡਰ ਨੇ, ਬੜੇ ਪੁਰਾਣੇ ਲੀਡਰ ਨੇ, ਇੱਕ ਟਕਸਾਲੀ ਲੀਡਰ ਨੇ ਕਾਂਗਰਸ ਦੇ, ਉਹ ਵੀ ਆਏ ਨੇ ਤੇ ਹੋਰ ਬਹੁਤ ਸਾਰੇ ਸੱਜਣ ਆਏ ਨੇ, ਜਿੰਨੇ ਵੀ ਬਾਕੀ ਆਲੇ ਦੁਆਲੇ ਇਲਾਕੇ ਵਿੱਚੋਂ, ਰਾਜਪੁਰਾ ਸ਼ਹਿਰ ਵਿੱਚੋਂ ਜੋ ਦੋਸਤ ਮਿੱਤਰ ਇੱਥੇ ਆਏ ਨੇ, ਸਾਨੂੰ ਪਿਆਰ ਦਿੱਤਾ, ਸਾਡਾ ਸਵਾਗਤ ਕੀਤਾ, ਅਸੀਂ ਉਹਨਾਂ ਦੀ ਜਿਹੜੀ ਉਹਨਾਂ ਦੀ ਮੌਜੂਦਗੀ ਦਾ ਆਨੰਦ ਮਾਣਿਆ ਹੈਗਾ। ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ, ਖਾਸ ਤੌਰ ਤੇ ਭਿੰਡਰ ਸਾਹਿਬ ਦਾ, ਡਾਕਟਰ ਚੱਪੂ ਹੋਰਾਂ ਦਾ ਤੇ ਸਰਪੰਚ ਧਮੋਲੀ ਦਾ ਤੇ ਸਮੁੱਚੀ ਜਨਤਾ ਦਾ, ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਸਫਲ ਬਣਾਇਆ ਜੀ।
ਇਹ ਜੀ ਪਿੰਡ ਧਮੋਲੀ 'ਚ ਮੇਲਾ ਭਰਦਾ ਜੀ ਗੁੱਗੇ ਜ਼ਾਹਰ ਪੀਰ ਦਾ। ਇਹ ਆਏ ਸਾਲ ਹੋ ਗਏ, ਕਰੀਬਨ 35 ਕੁ ਸਾਲ ਤਾਂ ਸਾਨੂੰ ਹੋ ਗਏ ਜੀ ਦੇਖਦਿਆਂ ਨੂੰ, ਇੱਥੇ ਚੱਲਦਾ ਆ ਰਿਹਾ ਹੈ। ਬਾਕੀ ਸਾਡੇ ਬਜ਼ੁਰਗ ਹੈ ਜਿਹੜੇ, ਇਹ ਬਹੁਤ ਪੁਰਾਣੇ ਮਾੜੀ ਹੈ ਜੀ ਇੱਥੇ, ਉਸ ਤਰ੍ਹਾਂ ਉਹਨਾਂ ਨੂੰ ਦੇਖਦੇ ਹੋਏ ਅਸੀਂ ਵੀ ਉੱਦਾਂ ਹੀ ਚੱਲ ਰਹੇ ਹਾਂ। ਆਏ ਸਾਲ ਗੁੱਗੇ ਦਾ ਜਨਮ ਦਿਨ ਹੁੰਦਾ ਜੀ, ਤੜਕੇ 4 ਵਜੇ ਸੰਗਤ ਆਉਂਦੀ ਹੈ, ਚੌਂਕੀ ਲੱਗਦੀ ਹੈ ਜੀ, ਹਜ਼ਾਰਾਂ ਦੇ ਹਿਸਾਬ ਨਾਲ ਬੰਦੇ ਆਉਂਦੇ ਆ ਜੀ। ਅੱਜ ਗੁੱਗੇ ਦਾ ਜਨਮ ਦਿਨ ਹੈ ਜੀ। ਮੈਂ ਆਪਣੇ ਵੱਲੋਂ, ਆਪਣੇ ਨਗਰ ਵੱਲੋਂ ਲੱਖ ਲੱਖ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।